ਉਠੋ, ਰੋਕੋ ਇਹਨਾਂ ਨੂੰ। ਇਹ ਗੱਲ ਇਹ ਰੁਕੋ, ਰੁਕੋ, ਸ਼ਾਬਾਸ਼। ਨਾ ਯਾਰ ਬਰਿੰਦਰ, ਰੋਕੋ। ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ, ਤੁਸੀਂ ਵੀ ਡਾਕਟਰ ਸਾਹਿਬ, ਯਾਰ ਫਿਰ ਆਪਾਂ ਵੀ ਉਹੀ ਗੱਲ ਕਰਨੀ ਹੈ, ਆਪਾਂ ਵੀ ਉਹੀ ਗੱਲ ਕਰਨੀ ਹੈ। ਵਰਿੰਦਰ ਜੀ, ਇੰਨਾ ਵਧੀਆ ਪ੍ਰੋਗਰਾਮ ਤੁਸੀਂ ਇਹਨੂੰ ਐ ਕੀਤਾ ਹੈ, ਨਾ ਕਰੋ। ਮੇਰੀ ਬੇਨਤੀ ਹੈ, ਨਾ ਕਰੋ। ਚਲੋ ਸਾਰੇ, ਸ਼ਾਬਾਸ਼, ਵੈਰੀ ਗੁੱਡ।
ਦੇ ਨਾਰੇ ਲਾਈਏ, ਚਲੋ ਸ਼ਾਬਾਸ਼। ਕਾਂਗਰਸ ਪਾਰਟੀ।
ਉਠੋ, ਰੋਕੋ ਇਹਨਾਂ ਨੂੰ। ਇਹ ਗੱਲ ਇਹ ਰੁਕੋ, ਰੁਕੋ, ਸ਼ਾਬਾਸ਼। ਨਾ ਯਾਰ ਬਰਿੰਦਰ, ਰੋਕੋ। ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ, ਤੁਸੀਂ ਵੀ ਡਾਕਟਰ ਸਾਹਿਬ, ਯਾਰ ਫਿਰ ਆਪਾਂ ਵੀ ਉਹੀ ਗੱਲ ਕਰਨੀ ਹੈ, ਆਪਾਂ ਵੀ ਉਹੀ ਗੱਲ ਕਰਨੀ ਹੈ। ਵਰਿੰਦਰ ਜੀ, ਇੰਨਾ ਵਧੀਆ ਪ੍ਰੋਗਰਾਮ ਤੁਸੀਂ ਇਹਨੂੰ ਐ ਕੀਤਾ ਹੈ, ਨਾ ਕਰੋ। ਮੇਰੀ ਬੇਨਤੀ ਹੈ, ਨਾ ਕਰੋ। ਚਲੋ ਸਾਰੇ, ਸ਼ਾਬਾਸ਼, ਵੈਰੀ ਗੁੱਡ।
ਦੇ ਨਾਰੇ ਲਾਈਏ, ਚਲੋ ਸ਼ਾਬਾਸ਼। ਕਾਂਗਰਸ ਪਾਰਟੀ।
ਉਠੋ, ਰੋਕੋ ਇਹਨਾਂ ਨੂੰ। ਇਹ ਗੱਲ ਇਹ ਰੁਕੋ, ਰੁਕੋ, ਸ਼ਾਬਾਸ਼। ਨਾ ਯਾਰ ਬਰਿੰਦਰ, ਰੋਕੋ। ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ, ਤੁਸੀਂ ਵੀ ਡਾਕਟਰ ਸਾਹਿਬ, ਯਾਰ ਫਿਰ ਆਪਾਂ ਵੀ ਉਹੀ ਗੱਲ ਕਰਨੀ ਹੈ, ਆਪਾਂ ਵੀ ਉਹੀ ਗੱਲ ਕਰਨੀ ਹੈ। ਵਰਿੰਦਰ ਜੀ, ਇੰਨਾ ਵਧੀਆ ਪ੍ਰੋਗਰਾਮ ਤੁਸੀਂ ਇਹਨੂੰ ਐ ਕੀਤਾ ਹੈ, ਨਾ ਕਰੋ। ਮੇਰੀ ਬੇਨਤੀ ਹੈ, ਨਾ ਕਰੋ। ਚਲੋ ਸਾਰੇ, ਸ਼ਾਬਾਸ਼, ਵੈਰੀ ਗੁੱਡ।
ਦੇ ਨਾਰੇ ਲਾਈਏ, ਚਲੋ ਸ਼ਾਬਾਸ਼। ਕਾਂਗਰਸ ਪਾਰਟੀ।
ਉਠੋ, ਰੋਕੋ ਇਹਨਾਂ ਨੂੰ। ਇਹ ਗੱਲ ਇਹ ਰੁਕੋ, ਰੁਕੋ, ਸ਼ਾਬਾਸ਼। ਨਾ ਯਾਰ ਬਰਿੰਦਰ, ਰੋਕੋ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ, ਤੁਸੀਂ ਵੀ ਡਾਕਟਰ ਸਾਹਿਬ, ਯਾਰ ਫਿਰ ਆਪਾਂ ਵੀ ਉਹੀ ਗੱਲ ਕਰਨੀ ਹੈ, ਆਪਾਂ ਵੀ ਉਹੀ ਗੱਲ ਕਰਨੀ ਹੈ। ਵਰਿੰਦਰ ਜੀ, ਇੰਨਾ ਵਧੀਆ ਪ੍ਰੋਗਰਾਮ ਤੁਸੀਂ ਇਹਨੂੰ ਐ ਕੀਤਾ ਹੈ, ਨਾ ਕਰੋ, ਮੇਰੀ ਬੇਨਤੀ ਹੈ, ਨਾ ਕਰੋ। ਚਲੋ ਸਾਰੇ, ਸ਼ਾਬਾਸ਼, ਵੈਰੀ ਗੁੱਡ।
ਦੇ ਨਾਰੇ ਲਾਈਏ। ਚਲੋ, ਸ਼ਾਬਾਸ਼। ਕਾਂਗਰਸ ਪਾਰਟੀ।
ਉਠੋ, ਰੋਕੋ ਇਹਨਾਂ ਨੂੰ। ਇਹ ਗੱਲ ਇਹ ਰੁਕੋ, ਰੁਕੋ, ਸ਼ਾਬਾਸ਼। ਨਾ ਯਾਰ ਬਰਿੰਦਰ, ਰੋਕੋ। ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ, ਤੁਸੀਂ ਵੀ ਡਾਕਟਰ ਸਾਹਿਬ, ਯਾਰ ਫਿਰ ਆਪਾਂ ਵੀ ਉਹੀ ਗੱਲ ਕਰਨੀ ਹੈ, ਆਪਾਂ ਵੀ ਉਹੀ ਗੱਲ ਕਰਨੀ ਹੈ। ਵਰਿੰਦਰ ਜੀ, ਇੰਨਾ ਵਧੀਆ ਪ੍ਰੋਗਰਾਮ ਤੁਸੀਂ ਇਹਨੂੰ ਐ ਕੀਤਾ ਹੈ, ਨਾ ਕਰੋ, ਮੇਰੀ ਬੇਨਤੀ ਹੈ, ਨਾ ਕਰੋ। ਚਲੋ ਸਾਰੇ, ਸ਼ਾਬਾਸ਼, ਵੈਰੀ ਗੁੱਡ।
ਦੇ ਨਾਰੇ ਲਾਈਏ। ਚਲੋ, ਸ਼ਾਬਾਸ਼। ਕਾਂਗਰਸ ਪਾਰਟੀ।
ਕਿ ਜਦੋਂ ਤੁਸੀਂ ਅੰਦਰ ਮੇ ਤੁਸੀਂ ਇਸ ਤਰ੍ਹਾਂ ਜੋਸ਼ ਨਾਲ ਕਰ ਰਹੇ ਸੀ, ਕਿਆ ਪੰਗਾ ਕੀ ਪਿਆ, ਕੀ ਮਸਲਾ ਸੀਗਾ?
ਨਹੀਂ, ਅਸੀਂ ਤਾਂ ਐਕਚੁਅਲੀ ਕੀ ਹੁੰਦਾ, ਕਈ ਵਾਰ ਗੱਲਾਂ ਠੰਡੀਆਂ ਕਰਨ ਨੂੰ ਥੋੜ੍ਹਾ ਜਿਹਾ ਜੋਸ਼ ਰੱਖਣਾ ਹੁੰਦਾ। ਆਪਸ ਦੋ ਗਰੁੱਪਾਂ ਦਾ ਇਸ਼ੂ ਸੀਗਾ, ਉਹਨਾਂ ਨੂੰ ਬਸ ਠੰਡ ਠੰਡੋਲਾ ਸੀਗਾ, ਹੋਰ ਕੁਛ ਨਹੀਂ।
ਤੁਸੀਂ ਬਹੁਤ ਉਤੇਜਿਤ ਸੀਗੇ ਉਸ ਸਮੇਂ।
ਨਹੀਂ, ਮੈਂ ਤਾਂ ਜਦੋਂ ਆਪਣੇ ਬੰਦਿਆਂ ਨੂੰ ਵੀ ਕਈ ਵਾਰ ਸਮਝਾਉਣ ਦੇ ਵਿੱਚ, ਆਪਣੇ ਬੰਦਿਆਂ ਨੂੰ ਵੀ ਕਈ ਵਾਰ ਸਮਝਾਉਣਾ ਹੁੰਦਾ ਵਾ ਵੀ ਨਹੀਂ, ਨਾ ਕਰੋ, ਨਾ ਕਰੋ, ਉਦੋਂ ਕਿਉਂਕਿ ਗਰਮਾ ਗਰਮੀ ਹੋ ਚੁੱਕੀ ਸੀ ਅਤੇ ਤਾਂ ਕਰਕੇ ਠੰਡ ਠੰਡੋਲਾ ਕਰ ਰਹੇ ਸੀ।
ਓਏ ਬੇਟਾ, ਕਾਰਨ ਕੀ ਸੀ, ਕਿਸ ਬਾਤ ਤੇ? ਉਹ ਕਹਿੰਦੇ ਨੇ ਕਿ ਉਹ ਕਾਂਗਰਸੀ ਨਹੀਂ ਹੈ, ਵੋਟ ਨਹੀਂ ਪਾਉਂਦੇ, ਫਿਰ ਵੀ ਅੱਜ ਇਸ ਤਰ੍ਹਾਂ ਕਰ ਰਹੇ ਹੈ।
ਨਹੀਂ, ਉਹ ਦੇਖੋ, ਨਹੀਂ, ਉਹਦੇ ਅੰਦਰ ਕਾਂਗਰਸੀ ਦਾ ਮਸਲਾ, ਕੋਈ ਹੋਰ ਮਸਲੇ, ਕਈ ਮਸਲੇ ਜੁੜ ਜਾਂਦੇ ਆ। ਵਰਕਰਾਂ ਦੀ ਭਾਵਨਾ ਹੁੰਦੀ ਹੈ, ਕਿਸੇ ਨੂੰ ਬੋਲਣ ਦਿੱਤਾ ਗਿਆ, ਕਿਸੇ ਨੂੰ ਨਹੀਂ ਬੋਲਣ ਦਿੱਤਾ ਗਿਆ। ਥੱਲੋਂ ਭਾਵਨਾ ਆਈ ਸੀ, ਅਸੀਂ ਚਾਹੁੰਦੇ ਸੀ ਵੀ ਡਿਕੋਰਮ ਬਣਿਆ ਰਹੇ, ਇਸ ਤੋਂ ਇਲਾਵਾ ਕੋਈ ਮਸਲਾ ਨਹੀਂ।
ਠੀਕ। ਝਗੜਾ ਹੋਇਆ ਸੀ, ਖੁੱਲੀ ਚਰਚਾ, ਦੇਵੇਂਦਰ ਯਾਦਵ ਆਏ ਸੀ ਉੱਥੇ, ਝਗੜਾ ਹੋਇਆ, ਮਸਲਾ ਕੀ ਸੀ?
ਦੇਖੋ, ਕੁਝ ਬੰਦੇ ਇੱਥੇ ਆਏ ਹੋਏ ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਵੋਟ ਹੀ ਨਹੀਂ ਕਦੀ ਪਾਈ, ਨਾ ਉਹਨਾਂ ਨੇ ਵੋਟ ਪਾਈ, ਨਾ ਕਦੀ ਕਾਂਗਰਸ ਦਾ ਸਮਰਥਨ ਕੀਤਾ, ਤੇ ਹੁਣ ਉਹ ਇੱਥੇ ਮੀਟਿੰਗਾਂ 'ਚ ਬੈਠੇ ਹੋਏ ਤੇ ਬੋਲਣ ਦਾ ਸਮਾਂ ਮੰਗ ਰਹੇ ਆ। ਸਾਡੀ ਡਿਮਾਂਡ ਇਹੀ ਸੀਗੀ ਵੀ ਇਹਨਾਂ ਨੂੰ ਬੋਲਣ ਨਾ ਦਿੱਤਾ ਜਾਵੇ। ਜਦ ਇਹਨਾਂ ਨੇ ਸਾਨੂੰ ਵੋਟ ਹੀ ਨਹੀਂ ਪਾਣੀ ਕਾਂਗਰਸ ਨੂੰ, ਫਿਰ ਇਹਨਾਂ ਨੂੰ ਬੋਲਣ ਕਿਉਂ ਦੇਣਾ?
ਉਹ ਕਿੱਥੇ ਦੇ ਵਰਕਰ ਸੀਗੇ? ਨਵੇਂ ਸ਼ਹਿਰ ਦੇ? ਕਿੱਥੇ ਸੀ?
ਅਨੰਦਪੁਰ ਸਾਹਿਬ ਹਲਕੇ।
ਅਨੰਦਪੁਰ ਸਾਹਿਬ ਦੇ। ਤੁਸੀਂ ਕਿੱਥੇ ਦੇ ਹੋ?
ਅਸੀਂ ਵੀ ਅਨੰਦਪੁਰ ਦੇ।
ਤੁਸੀਂ ਵੀ ਅਨੰਦਪੁਰ ਸਾਹਿਬ। ਉਹ ਸਮਰਥਕ ਉਹ ਕਿਹਨਾਂ ਦੇ?
ਹਾਂਜੀ।
ਢਿੱਲੋਂ ਸਾਹਿਬ ਦੇ?
ਮਨੀਸ਼ ਤਿਵਾੜੀ ਜੀ ਨੂੰ ਪਤਾ ਹੋਣਾ, ਜਿਹੜੇ ਉਹਨਾਂ ਨੂੰ ਲੈ ਕੇ ਘੁੰਮਦੇ ਆ। ਅਸੀਂ ਤਾਂ ਹੁਣ ਪਾਰਟੀ ਦੇ ਵੀ ਮੰਗ ਕਰਦੇ ਵੀ ਇਹਨਾਂ ਨੂੰ ਟਿਕਟ ਨਾ ਦਿੱਤੀ ਜਾਵੇ। ਜੇ ਟਿਕਟ ਇਹਨਾਂ ਨੂੰ ਦੇਣੀ ਤੇ ਜਿਨ੍ਹਾਂ ਨੇ ਕਾਂਗਰਸ ਨੂੰ ਕਦੀ ਵੋਟ ਨਹੀਂ ਪਾਈ ਉਹੀ ਵੋਟ ਪਾਉਂਗੇ, ਜਿਹੜੇ ਕਾਂਗਰਸੀ ਵਰਕਰ ਹੈ ਉਹ ਘਰੇ ਬੈਠਣਗੇ।
ਯਾਨੀ ਤੁਸੀਂ ਵਿਰੋਧ ਕੀਤਾ ਸੀ?
ਤੁਸੀਂ ਕੀ ਕਹਿੰਦੇ ਆ, ਮਨੀਸ਼ ਤਿਵਾੜੀ ਨੂੰ ਟਿਕਟ ਨਾ ਦਿੱਤੀ ਜਾਵੇ?
ਅਸੀਂ ਵਿਰੋਧ ਕਰਦੇ ਹਾਂ। ਮਨੀਸ਼ ਤਿਵਾੜੀ ਨੂੰ ਬਿਲਕੁਲ ਟਿਕਟ ਨਾ ਦਿੱਤੀ ਜਾਵੇ, ਕਿਸੇ ਲੋਕਲ ਬੰਦੇ ਨੂੰ ਟਿਕਟ ਦਿੱਤੀ ਜਾਵੇ ਜਿਹੜਾ ਸਾਡੇ ਹਲਕੇ ਦਾ ਹੋਵੇ। ਇਹ ਕਦੇ ਲੁਧਿਆਣੇ ਤੋਂ ਲੜਦਾ, ਕਦੇ ਜੇ ਇਹਨੂੰ ਫੋਨ ਕਰੋ ਤਾਂ ਇਹ ਕਹਿੰਦਾ ਇੱਕ ਲੁਧਿਆਣੇ ਦਾ ਕੋਈ ਹੈਗਾ ਪਤਾ ਨਹੀਂ ਕੀ ਅੱਜ ਦਾ ਕੋਈ ਪੀਏ ਹੈ, ਕੌਣ ਹੈ, ਉਹਦੇ ਨਾਲ ਗੱਲ ਕਰੋ। ਵੋਟ ਅਸੀਂ ਤੈਨੂੰ ਪਾਈ, ਗੱਲ ਅਸੀਂ ਲੁਧਿਆਣੇ ਕਰੀਏ, ਇਹ ਕਦੀ ਹੋ ਸਕਦਾ?
ਢਿੱਲੋਂ ਵੀ ਬਹੁਤ ਕੁਝ ਬੋਲਿਆ ਇੱਥੇ ਜਿਹੜਾ ਝਗੜਾ ਹੋ ਰਿਹਾ ਸੀ।
ਕਦੇ ਲੋਕਾਂ ਦੇ ਵਿੱਚ ਵੀ ਨਹੀਂ ਵਿਚਰਦਾ ਜੀ।
ਢਿੱਲੋਂ ਦੇ ਪੁਆਇੰਟ ਕੀਤੇ ਬੰਦੇ ਸੀਗੇ ਸਾਰੇ।
ਢਿੱਲੋਂ ਦੇ।
ਹਾਂ, ਢਿੱਲੋਂ ਪਾਰਟੀ ਦਾ ਨੁਕਸਾਨ ਕਰਦਾ। ਹਿਮਾਂਸ਼ੂ ਟੰਡਨ ਹੈ ਜੀ, ਮੈਂ ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਹਾਂ ਕਾਂਗਰਸ।
ਅਨੰਦਪੁਰ ਸਾਹਿਬ।
ਅਨੰਦਪੁਰ ਨਹੀਂ, ਕਾਂਗਰਸ ਤੋਂ ਜੀ।
Thank you.